ਇਹ ਬਲਦ ਆਪਣੇ ਆਪ ਸਾਡੇ ਘਰ ਆਇਆ, ਮੈਂ ਘਰੇ ਨਹੀਂ ਸੀ ਹੈਗਾ। ਸਿਰ 'ਤੇ ਸੱਟ ਲੱਗੀ ਹੋਈ ਸੀ, ਸਿੰਗ ਵਿੱਚੋਂ ਬਹੁਤ ਜ਼ਿਆਦਾ ਖੂਨ ਨਿਕਲਦਾ ਪਿਆ ਸੀ। ਮੈਂ ਘਰ ਨਹੀਂ ਸੀ ਹੈਗਾ, ਇਹ ਸ਼ਾਮ ਨੂੰ ਮੈਂ ਆਇਆ, ਫਿਰ ਤਾਂ ਮੈਂ ਆ ਕੇ ਰਾਤ ਨੂੰ ਟਰੀਟਮੈਂਟ ਕੀਤਾ। ਸਭ ਤੋਂ ਪਹਿਲਾਂ ਵਾਸ਼ ਕੀਤਾ ਜ਼ਖਮ, ਫਿਰ ਉਸ ਤੋਂ ਬਾਅਦ ਬੀਟਾਡੀਨ ਲਗਾਈ, ਫਿਰ ਪੱਟੀ ਕੀਤੀ, ਫਿਰ ਇਹਦੇ ਆਲੇ ਦੁਆਲੇ ਜਿੰਨਾ ਵੀ ਇਹਦੇ ਖੂਨ ਬਲੱਡ ਲੱਗਾ ਸੀ, ਜੰਮ ਗਿਆ ਸੀ, ਫਿਰ ਉਹਨੂੰ ਕੋਸੇ ਪਾਣੀ ਨਾਲ ਸਾਫ਼ ਕੀਤਾ। ਇੰਜੈਕਸ਼ਨ ਲਗਾਇਆ ਇਹਦੀ ਚਮੜੀ ਵਿੱਚ ਆਈਵਰਮੈਕਟਿਨ ਕੀੜਿਆਂ ਤੋਂ ਬਚਾਅ ਲਈ, ਔਰ ਪੈਨਸਲਿਨ ਦੇ ਇਹਦੇ ਇੰਜੈਕਸ਼ਨ ਲਗਾਏ। ਫਿਰ ਟਰੀਟਮੈਂਟ ਕਰਾ ਕੇ ਸੋ ਗਿਆ। ਇਹਦੇ ਸਿਰ 'ਚ ਦਰਦ ਹੁੰਦੀ ਹੋਣੀ ਆ। ਕੁਛ ਦਿਨਾਂ ਬਾਅਦ ਫੇਰ ਮੈਨੂੰ ਸੜਕ 'ਤੇ ਮਿਲਿਆ, ਇਹਦੇ ਫੇਰ ਥੋੜ੍ਹਾ ਜਿਹਾ ਜ਼ਖਮ ਰਹਿ ਗਿਆ ਸੀ। ਅਸੀਂ ਸੋਚਿਆ ਚਲੋ ਫਿਰ ਟਰੀਟਮੈਂਟ ਕਰ ਦਿੰਦੇ ਹਾਂ। ਉਸ ਟਾਈਮ ਮੇਰੇ ਨਾਲ ਡਾਕਟਰ ਹੈਪੀ ਸੀ। ਅਸੀਂ ਫੇਰ ਇਹਦਾ ਟਰੀਟਮੈਂਟ ਕੀਤਾ, ਉਹੀ ਪੱਟੀ ਕਰਕੇ ਚੰਗੀ ਤਰ੍ਹਾਂ ਲੱਤ ਪੱਤ ਕਰਕੇ ਬੀਟਾਡੀਨ ਨਾਲ ਇਹਨੂੰ ਕੱਸਤਾ, ਕਿਉਂਕਿ ਸਾਨੂੰ ਪਤਾ ਸੀ ਇਸ ਤੋਂ ਬਾਅਦ ਦੁਬਾਰਾ ਹੁਣ ਇਹਦਾ ਡਨ ਹੈ ਟਰੀਟਮੈਂਟ। ਬਹੁਤ ਜ਼ਖਮ ਮਤਲਬ ਠੀਕ ਸੁੱਕ ਗਿਆ ਸੀ, ਥੋੜ੍ਹਾ ਰਹਿ ਗਿਆ ਸੀ। ਕਰਕੇ ਰਿਫਲੈਕਟਰ ਪਾ ਕੇ ਫਿਰ ਅਸੀਂ ਇਹਨੂੰ ਆਜ਼ਾਦ ਕਰਤਾ। ਚੰਗਾ ਲੱਗਾ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸਬਸਕ੍ਰਾਈਬ ਵੀ ਚੈਨਲ ਨੂੰ ਜ਼ਰੂਰ ਕਰ ਲਿਓ। ਧੰਨਵਾਦ।